ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣੇ, ਉਮੀਦ ਹੋਊਗੀ। ਅੱਜ ਸਮਾਂ ਜੀ 3 ਤਰੀਕ, 9ਵਾਂ ਮਹੀਨਾ 2025, ਦਿਨ ਬੁੱਧਵਾਰ। ਸਰਪੰਚ ਡੇਅਰੀ ਫਾਰਮ ਤੇ ਦੋ ਝੋਟੀਆਂ ਦੀ ਵੀਡੀਓ ਅਪਲੋਡ ਹੋਣ ਲੱਗੀ ਆ। ਤੇ ਚਲੋ ਮਾਲਕ ਨੇ ਦਿਨ ਵੀ ਲਾਤਾ, ਧੁੱਪ ਲਾਤੀ ਆ। ਤੇ ਚਲੋ ਦਿਨ ਵਧੀਆ ਵਧੀਆ ਲੱਗਣ, ਜੋ ਕਿ ਜੋ ਆਪਣੇ ਪਾਣੀ ਆਇਆ, ਮਾਲਕ ਮਿਹਰ ਹੀ ਕਰੇ ਸੱਚੇ ਪਾਤਸ਼ਾਹ। ਤੇ ਵਧੀਆ ਵਧੀਆ ਲੋਕ ਫਿਰ ਉਹਦੇ ਖੁਸ਼ਹਾਲ ਹੋ ਕੇ ਵਸਣ। ਤੇ ਚਲੋ ਜੋ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈਗਾ ਜੀ। ਤੇ ਬਹੁਤੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ ਝੋਟੀਆਂ ਦੀ ਨਾਲ ਨਾਲ ਵੀਡੀਓ ਕਰਦੇ ਆ, ਨਾਲ ਗੱਲਾਂ ਬਾਤਾਂ ਕਰਦੇ ਆ ਜੀ। ਸਰਪੰਚ ਫਾਰਮ ਤੇ ਦੋ ਝੋਟੀਆਂ ਟੌਪ ਕਲਾਸ ਦੀਆਂ ਆਈਆਂ ਆਪਣੇ ਫਾਰਮ ਤੇ ਰਾਤ ਦੀਆਂ ਜੀ। ਬਹੁਤੀਆਂ ਵੱਡੀਆਂ ਝੋਟੀਆਂ ਦੰਦਾਂ ਦੇ ਵਿੱਚ, ਛੋਟੀਆਂ ਝੋਟੀਆਂ ਨਹੀਂ ਹੈਗੀਆਂ, ਜਿਹਨੂੰ ਵੱਡੀਆਂ ਕਹਿੰਦੇ ਨਾ, ਵੱਡੀਆਂ ਜੇ ਫੁੱਲ ਜਾਣਗੇ, ਬੱਚੀਆਂ ਨਹੀਂ ਹੈਗੀਆਂ ਕੋਈ। ਤੇ ਪਹਿਲਾਂ ਝੋਟੀ ਦੇ ਇਹਦੇ ਦਰਸ਼ਨ ਕਰਾ ਦਿੰਦੇ ਆ। ਤੇ ਪਹਿਲਾਂ ਇਹਦੀ ਹਾਈਟ ਵਿਖਾ ਦਿਓ ਵੀ ਇਹਦੀ ਹਾਈਟ ਕਿੰਨੀ, ਆਪਣੇ ਮੋਢਿਆਂ ਮੋਢਿਆਂ ਜਿੱਡੀ ਬਰਾਬਰ ਖੜੀ ਆ। ਮੋਢਿਆਂ ਮੋਢਿਆਂ ਜਿੱਡੀ ਖੜੀ ਆ, ਜਗਰਾਜ ਦੀ ਧੀ ਆ, ਨਵਾਬ ਦੀ ਮਗਰ ਇਹਦੇ ਕੱਟੀ ਆ, ਬਹੁਤ ਜ਼ਿਆਦਾ ਚੰਗੀ। ਤੇ ਕੱਟੀ ਦੀਆਂ ਬਰੀਕੀਆਂ ਬਰੀਕੀਆਂ ਵੇਖ ਲਓ, ਸਿੰਗ ਸਿੰਗ, ਅਡਰ ਵੇਖ ਲਓ, ਕੁਆਲਿਟੀ ਵੇਖ ਲਓ। ਦੁੱਧ ਦੀ ਡਿਟੇਲ ਤੁਹਾਨੂੰ ਬਾਅਦ 'ਚ ਦੱਸਦੇ ਆ, ਪਹਿਲਾਂ ਮੱਝ ਨੂੰ ਚਲਾ ਕੇ ਵਿਖਾਉਂਦੇ ਆ। ਪਾ ਫੜ ਬੱਚਾ ਖੋਲ, ਮੈਂ ਆਪੇ ਮਗਰਾਣਾ ਝੋਟੀ ਨੂੰ। ਚਾਰ ਦੰਦ, ਪਹਿਲਾ ਸੂਆ ਓਰੀਜਨਲ, ਵੱਡੀ ਫੁੱਲ।
ਖੋਲਿਆ।
ਹਾਂ, ਚੱਲ ਪੁੱਤ ਚੱਲ।
ਆਉਂਦਾ ਇੱਕ ਨੰਬਰ।
ਚੱਲ, ਇੱਕ ਨੰਬਰ ਆ ਗਈ ਝੋਟੀ, ਚੱਲ। ਚੱਲ, ਚੱਲ। ਹਟ। ਰਿੰਗ ਸਿੰਗ ਲੱਗਾ, ਵੱਡੀ ਫੁੱਲ, ਜਿਹਨੂੰ ਵੱਡੀ ਕਹੋਗੇ ਨਾ, ਵੱਡੀ। ਇਹਦੇ ਨਾੜਾਂ ਨਾੜਾਂ ਵਿਖਾ ਦਿਓ ਅਡਰ ਤੇ, ਅਜੇ ਟਾਈਮ ਹੀ ਕੁਛ ਨਹੀਂ ਆਇਆ। ਟਾਈਮ ਹੀ ਮੇਰੇ ਖਿਆਲ ਨਾਲ 3 ਵਜੇ ਜੇ, 3 ਵਜੇ ਦੇ ਟਾਈਮ ਆ। ਫੁੱਲ ਵੱਡੀ ਝੋਟੀ, 4 ਫੁੱਟ ਚੌੜੀ ਝੋਟੀ, ਫੁੱਲ ਜਿਹਨੂੰ ਕਹੋਗੇ ਫੁੱਲ ਝੋਟੀ, ਵੱਡੀ ਫੁੱਲ। ਰਿੰਗ ਸਿੰਗ ਨਿੱਕਾ। ਇੱਧਰੋਂ ਹੀ ਨਾੜਾਂ ਵਿਖਾ ਲਓ, ਤੇ ਨਾੜਾਂ ਇੱਧਰੋਂ ਦੀਆਂ ਅਗਲੇ ਵਿੱਚ। ਨੋਕ ਵਾਲਾ ਥਣ ਲੱਗਾ, 14 ਕਿਲੋ ਝੋਟੀ ਦੇ ਦੁੱਧ ਚੋਣਾ, 3 ਕਿਲੋ ਦੀ ਗਾੜ ਹੋ ਗਈ, ਨਾੜਾਂ ਹੀ ਨਾੜਾਂ ਅਡਰ ਤੇ ਝੋਟੀ। ਤੇ ਖੁੱਲੇ ਲੇਵੇ ਦੀ ਤੇ ਵੱਡੇ ਕੱਦ ਕਾਠ ਦੀ, 3 ਫੁੱਟ ਚੌੜੀ। ਪਾ ਨੂੰ ਜਵਾੜ ਸਕੰਜੇ। ਮਗਰ ਇਹਦੇ ਕੱਟੀ ਤਾਜੀ ਸੂਈ ਸਵਾਈ, ਵੇਖੋ ਬਿਲਕੁਲ ਤਾਜੀ ਸੂਈ ਕੱਟੀ ਆ। 16 ਕਿਲੋ ਵਾਲੀ ਝੋਟੀ ਆ ਜੀ, 16 ਕਿਲੋ ਆਰਾਮ ਨਾਲ ਦੁੱਧ। ਤੇ ਰੇਟ ਜਿਹੜੇ ਦੇਣੇ ਆ ਜੀ, ਜਾਇਜ਼ ਹੀ ਦੇਣੇ ਆ। ਬਹੁਤੀਆਂ ਕੱਟੀਆਂ ਚੰਗੀਆਂ ਜਿਹਨਾਂ ਨੂੰ ਸਾਫ ਸੁਥਰੀਆਂ ਹੈਗਾ, ਵੱਡੀਆਂ ਫੁੱਲ। ਪਾ ਖੜ ਇੱਕ ਨੰਬਰ ਉੱਥੇ ਗਲਾ ਕੰਨ ਚ ਲੈ ਜਾ ਆਪਣੇ। ਇੱਕ ਕਾਲੀ ਆ ਝੋਟੀ ਵਾਲਾ, ਜੈਡ ਬਲੈਕ ਕਾਲੀ, ਲੇਵਾ ਲੇਵਾ ਬੜਾ ਭੈੜਾ ਲੱਗਾ, ਥਣ ਵੀ ਬੜਾ ਸੋਹਣਾ ਲੱਗਾ ਝੋਟੀ ਨੂੰ ਤੇ ਵਿੱਥੀਆਂ ਵੀ ਬੜੀਆਂ ਚੰਗੀਆਂ ਲੱਗੀਆਂ। 15-16 ਕਿਲੋ ਵਾਲੀ ਝੋਟੀ ਆ, ਨਿੱਕਾ ਸਿੰਗ ਆ। ਕੈਮਰੇ ਥੋੜੀਆਂ ਘਾਪੜਦੀਆਂ, ਜਿੰਨੀਆਂ ਹੈਗੀਆਂ ਨਸਲ ਜਾਤ ਕੁਆਲਿਟੀ ਵਾਲੀਆਂ ਝੋਟੀਆਂ। ਤੇ ਆ ਜਾਓ ਹੁਣ ਦੂਜੀ ਝੋਟੀ ਦੀ ਗੱਲ ਕਰਦੇ ਆ, ਇਹਨੂੰ ਰਹਿਣ ਦਿਓ। ਇਹਦਾ ਵੀ ਪਹਿਲਾਂ ਕੱਦ ਵੇਖ ਲਓ, ਪਹਿਲਾਂ ਮੇਨ ਕੱਦ ਵਿਖਾ ਲਿਆ ਕਰੋ। ਕੱਦ ਆਪਣੇ ਮੋਢਿਆਂ ਮੋਢਿਆਂ ਜਿੱਡੀਆਂ ਵਾ, ਕੋਈ ਇਹ ਨਹੀਂ ਹੈਗੀਆਂ ਵੀ ਝੂਮ ਕਰਕੇ ਬਣ ਜਾਣਗੀਆਂ।
ਉਹ ਵੀ ਜਿਹੜੀ ਹਾਈਟ ਆ, ਹਾਈਟ ਦੇ ਬਰਾਬਰ ਹੀ ਰਹਿਣੀ ਆ ਨਾ। ਫੋਨ ਨੂੰ ਤਾਂ ਅਸੀਂ ਉੱਚਾ ਨੀਵਾਂ ਕਰ ਸਕਦੇ ਆ। ਆਪਣੇ ਮੋਢੇ ਮੋਢੇ ਜਿੱਡੀਆਂ ਝੋਟੀਆਂ ਵਾ, ਵੱਡੀਆਂ ਫੁੱਲ ਜਿਹਨੂੰ ਕਹਿ ਦੋ। ਇਹ ਵੀ ਕੱਟੀ ਵੇਖੋ ਕਿੱਡੀ ਸਾਫ ਸੁਥਰੀ ਆ, ਥੋੜੇ ਬਹੁਤੇ ਵਾਲ ਆ ਤੇ ਰਿੰਗ ਸਿੰਗ ਛੋਟਾ, ਚਾਰ ਦੰਦ। ਅੰਚਲ ਵਿਖਾ ਦਿਓ ਭਾ, ਕੱਢ ਬੱਚਾ ਦਾ, ਮਗਰ ਇਹਦੇ ਵੀ ਕੱਟੀ। ਰੇਟ ਤੁਹਾਨੂੰ ਦੱਸਾਂਗੇ ਦੋਵਾਂ ਝੋਟੀਆਂ ਦੇ ਐਂਡ ਤੇ, ਬਿਲਕੁਲ ਛੋਟੇ ਰੇਟ ਪਾਉਣੇ ਆ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ। ਹੁਣ ਮਗਰ ਇਹਦੇ ਕੱਟੀ ਵਿਖਾ ਦਿਓ ਪਹਿਲਾਂ, ਓਰੀਜਨਲ ਕੱਟੀ ਤੇ ਝੋਟੀ ਵੱਡੀ। ਅੰਚਲ ਅੰਚਲ ਬਹੁਤ ਸੋਹਣੇ ਲੱਗੇ ਝੋਟੀਆਂ ਨੂੰ, ਵੱਡੀਆਂ ਫੁੱਲ ਜਿਹੜੀਆਂ ਨਸਲ ਜਾਤ ਕੁਆਲਿਟੀ ਲੇਵੇ ਵਾਲੀਆਂ ਝੋਟੀਆਂ, ਜਿਹਨੂੰ ਲੇਵੇ ਖੁੱਲੇ ਲੇਵੇ ਵਾਲੀਆਂ।
ਇੱਧਰ, ਇੱਧਰ ਆ,
ਇੱਧਰ ਆ, ਲੈ ਆਪੇ ਆ ਜਾਣਾ ਕੋਈ। ਲੈ, ਲੈ। ਹਾਂਜੀ, ਉੱਥੇ ਲੈ ਪਾ ਦੇ ਜਿਹੜੇ ਟਿਕਾਣੇ ਤੇ। ਬਹੁਤ ਵੱਡੇ ਅੰਚਲ ਦੀ ਆ ਤੇ ਜੇ ਟਾਈਮ ਹੀ 3 ਵਜੇ ਦੇ, ਮਤਲਬ 5 ਵਜੇ ਝੋਟੀ ਦਾ ਟਾਈਮ ਹੋਣਾ ਚਵਾਈ ਦਾ।
ਇਹਦੇ ਮਗਰ ਕੀ ਆ?
ਕੱਟੀ ਇਹਦੇ ਮਗਰ ਆ ਤੇ ਵੱਡੀ ਫੁੱਲ। ਇਹਦੇ ਅੰਚਲ ਚ ਵਿਖਾ ਦਿਓ ਝੋਟੀ ਦੇ, ਲੇਵਾ ਵਿਖਾ ਦਿਓ ਝੋਟੀ ਦਾ, ਮਗਰੋਂ ਵੀ ਅੱਗੋਂ ਵੀ। ਐ ਨੋਕ ਵਾਲਾ ਥਣ ਲੱਗਾ ਤੇ ਡੰਗ ਦੀ ਆ। ਇਧਰੋਂ ਲੇਵਾ ਲਿਆ, ਪਿੱਛੋਂ ਦੀ ਵਿਖਾ ਲਓ ਲੇਵਾ ਲਿਆ ਕੇ। ਆ ਝੋਟੀ ਲੇਵਾ ਆ, ਕੈਮਰਾ ਮਾਰ ਲੇਵਾ ਫੁੱਲ। ਵੱਡੇ ਲੇਵੇ ਦੀਆਂ ਝੋਟੀਆਂ ਵੀ, ਉਹ ਨਹੀਂ ਹੈਗੇ ਵੀ ਨਿੱਕੀ ਨਿੱਕੀ ਲੇਵੇ ਵਾਲੀਆਂ ਕੋਈ, ਤੇ ਵੱਡੀਆਂ ਫੁੱਲ, ਕੋਈ ਛੋਟੀਆਂ ਸਮਝ ਕੇ ਨਹੀਂ ਆ, ਪੂਰੀਆਂ ਜਿਹਨੂੰ ਝੋਟੀਆਂ ਕਹਿੰਦੇ, ਅਸਲ ਝੋਟੀਆਂ, ਉਹ ਅਸਲ ਬ੍ਰਾਂਡ ਆ ਜਿਹੜੇ। ਦੇਖੋ ਕੱਟੀ ਨੂੰ ਥਣ ਲੇਵਾ ਲੱਗਾ, ਅਗਲੇ ਪਾਸੋਂ ਥਣ ਲੇਵਾ ਵੇਖੋ ਕੱਟੀ ਲੱਗਾ। ਗਾੜ ਹੀ ਗਾੜ ਝੋਟੀ ਦੀ 2.5-3 ਕਿਲੋ ਹੋਊ, ਗਾੜ ਹੀ ਗਾੜ। ਅੱਜ ਦੀ ਡੇਟ ਵਿੱਚ ਚੋਣ ਵਾਲਾ ਦੁੱਧ ਜਿਹੜਾ ਸੱਚਾਈ ਵਾਲਾ ਵਾ, ਉਹ 15 ਕਹਿ ਦਈਏ, 16 ਕਹਿ ਦਈਏ, 13 ਕਿਲੋ ਦੁੱਧ ਹਾਜ਼ਰ ਆ। ਚੋਣ ਪਸਮਾ ਦੀ ਇੱਕ ਨੰਬਰ, ਭੂਰ ਛੱਟੇ ਦੀ ਗਰੰਟੀ। ਆਉਣ ਨਾਲ ਮੇਰੇ ਵੀਰ ਉਹ ਮਈਆਂ ਮੰਗਾਉਣ ਜਿਹੜੇ ਅੱਗੇ ਵੀਰ ਆਪਣੇ ਮੰਗਾਉਂਦੇ। ਬੇਸ਼ੱਕ ਇੱਥੇ ਆਓ, ਦੋ ਡੰਗ ਤਿੰਨ ਡੰਗ ਰਹਿ ਕੇ ਤਸੱਲੀ ਕਰਕੇ ਖੜੋ। ਸੁਪਰਸਟਾਰ ਚੈਂਪੀਅਨ ਝੋਟੀਆਂ ਜਿੰਨੀਆਂ ਵੀ ਹੈਗੀਆਂ, ਵੱਡੀਆਂ ਫੁੱਲ ਝੋਟੀਆਂ, ਕੱਟੀਆਂ ਦੋਵਾਂ ਦੇ ਮਗਰ। ਨਸਲ ਜਾਤ ਕੁਆਲਿਟੀ ਬੜੀ, ਮੌਸਮ ਬੜਾ ਖਰਾਬ ਰਿਹਾ, ਅੱਜ ਹੀ ਵੀਰ ਜੀ ਥੋੜੀ ਧੁੱਪ ਲੱਗੀ ਆ, ਕਿਉਂਕਿ ਅਸੀਂ ਬਾਰਡਰ ਏਰੀਏ ਦੇ, ਥੋੜਾ ਜਿਹਾ ਅੱਜ ਮੌਸਮ ਨੇ ਮੀਂਹ ਬਹੁਤ ਬਾਰਿਸ਼ ਹੋਈ, ਸ਼ਾਇਦ ਸਾਰੇ ਪੰਜਾਬ 'ਚ ਹੀ ਬਹੁਤ ਹੋਈ ਹੋਊਗੀ, ਪਰ ਆਪਣੇ ਬਹੁਤ ਬਾਰਿਸ਼ ਹੋਈ, ਜਿਹਨੂੰ ਹੱਦ ਤੋਂ ਵੱਧ ਪਰੇ ਕਹਿੰਦੇ ਨਾ ਬਾਰਿਸ਼ ਹੁੰਦੇ ਨੂੰ ਅੱਜ 4-5 ਦਿਨ ਹੋ ਗਏ। ਚਲੋ ਮਾਲਕ ਨੇ ਦਿਨ ਵਧੀਆ ਲਾਇਆ ਤਾਂ ਸ਼ੁਕਰ ਕਰਦੇ ਆ, ਧੰਨਵਾਦ ਕਰਦੇ ਆ ਮਾਲਕ ਦਾ ਵੀ। ਤੇ ਰੇਟ ਦੀ ਗੱਲ ਕਰ ਲਈਏ, ਜੇ ਇਹਦਾ ਰੇਟ ਕਰਾਉਣਾ ਇਹਨਾਂ ਝੋਟੀਆਂ ਦਾ 3.5 ਕਰਾ ਲਓ, 3,20,000 ਦਾ ਜੋੜਾ ਦੇ ਦਾਂਗੇ, ਪਹੁੰਚ ਫ੍ਰੀ ਕਰ ਦਿਆਂਗੇ।
ਪੰਜਾਬ 'ਚ ਜਿੱਥੇ ਕੋਈ ਮਰਜ਼ੀ ਮੰਗਾ ਸਕਦਾ, 250 ਕਿਲੋਮੀਟਰ ਤੇ। 300 ਕਿਲੋਮੀਟਰ ਪੰਜਾਬ ਦਾ ਦਾਇਰਾ ਵਾ ਤੇ 250 ਕਿਲੋਮੀਟਰ ਦੇ ਜਿੱਥੇ ਕੋਈ ਮਰਜ਼ੀ ਪਹੁੰਚ ਫ੍ਰੀ ਮੰਗਾ ਦਾ। ਬਾਕੀ ਜਿਹਨੇ ਇੱਥੇ ਆਉਣਾ, ਦੋ ਡੰਗ ਰਹਿ ਗਏ, ਤਿੰਨ ਡੰਗ ਰਹਿਣ ਸਹਿਣ ਦੀ ਸੁਵਿਧਾ ਬੜੀ, ਤਸੱਲੀ ਕਰਕੇ ਖੜੋ, ਇੱਕ ਨਹੀਂ ਤਿੰਨ ਤਿੰਨ ਡੰਗ ਚੋ ਕੇ ਖੜੋ। ਇਹ ਝੋਟੀ ਕੋ ਦੁੱਧ ਜਿੰਨਾ ਦੱਸਿਆ ਤੁਹਾਨੂੰ ਵੀ 14 ਕਿਲੋ ਦੁੱਧ ਆ, 13.5 ਦੀ ਔੜ ਤੇ ਲੈ ਜੇ। ਇਹ ਝੋਟੀ ਕੋ ਦੁੱਧ ਵੀ ਵੱਧ ਆ, ਇਹ ਵੀ ਝੋਟੀ 12.5 ਦੀ ਔੜ ਤੇ ਲੈ ਜੇ। ਆਪਾਂ ਘੱਟ ਹੀ ਕਹਿ ਕੇ ਤੋਰਾਂਗੇ, ਨਿਕਲੂ ਦੁੱਧ ਵੱਧ, ਪਰ ਅਸੀਂ ਅੱਧਾ ਅੱਧਾ ਕਿਲੋ, ਕਿਲੋ ਕਿਲੋ ਫਾਲਤੂ ਘੱਟ ਹੀ ਕਹਿ ਕੇ, ਉਹ ਮੌਸਮ ਥੋੜਾ ਬਹੁਤਾ ਖਰਾਬ ਆ। ਵੱਡੀਆਂ ਫੁੱਲ ਆ, ਨਸਲ ਬੜੀ ਆ, ਜਾਤ ਬੜੀ ਆ, ਕੁਆਲਿਟੀ ਬੜੀ ਝੋਟੀਆਂ ਦੀ, ਜਿੰਨੀ ਕਹਿ ਦੋ ਉਨੀਆਂ ਚੰਗੀਆਂ। ਬਾਕੀ ਬੱਚੀਆਂ ਵਾ ਆਪਣੇ ਮੋਢੇ ਮੋਢੇ ਜਿਹੜੀਆਂ ਇੱਥੇ ਇੱਥੇ ਝੋਟੀਆਂ ਚੱਲ ਜਾਣੀਆਂ ਆਰਾਮ ਨਾਲ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ। ਆਪਣਾ ਮੋਬਾਈਲ ਨੰਬਰ ਜੇ 9501658050, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀ ਜੀ ਜ਼ਿਲ੍ਹਾ ਗੁਰਦਾਸਪੁਰ ਪੈਂਦਾ, ਪਰ ਸਾਡੇ ਤੋਂ 50 ਕਿਲੋਮੀਟਰ ਅੱਗੇ ਪੈ ਜਾਂਦਾ। ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੱਦ ਤੇ ਬੈਠੇ ਆ। ਆਹ ਕੱਟੀ ਇੱਕ ਵਾਰੀ ਕਰਾ ਦਿਓ ਫੇਰ ਦਰਸ਼ਨ ਕਿ ਕੀ ਕੱਟੀ ਲੇਵਾ ਲੇਵਾ ਲੱਗਾ। ਇੱਥੇ ਆਣ ਕੇ ਚਵਾਈਆਂ ਕਰਕੇ ਝੋਟੀ ਕੁਝ ਹੋਰ ਹੀ ਬਣੀ ਹੋਊਗੀ। ਹੈਂ, ਫੁੱਲ ਜਿੱਦਾਂ ਮਈਆਂ ਦੇ ਲੇਵੇ ਐ ਕੱਟੀਆਂ ਲੇਵੇ ਲਈ ਫਿਰਦੀਆਂ। ਜਿਹੜੀ ਚੀਜ਼ ਲਿਆਉਣੀ ਆਪਾਂ ਜੀ ਬ੍ਰਾਂਡ ਹੀ ਲਿਆਉਣਾ, ਅਸਲ ਬ੍ਰਾਂਡ ਲਿਆਉਣੇ ਆ, ਨਿਸ਼ਾਨੇ ਕੱਢ ਕੱਢ ਕੇ ਲਿਆਈਦੇ ਜਿਹੜੇ ਵੀ ਲਿਆਈਦੇ ਹਰਿਆਣੇ ਦੀਆਂ ਝੋਟੀਆਂ। ਤੇ ਮੋਬਾਈਲ ਨੰਬਰ ਆਪਣਾ ਜੀ 9501658050। ਝੋਟੀਆਂ ਆਪਣੇ ਫਾਰਮ ਤੇ ਹੋਰ ਵੱਡੀਆਂ 20-20 ਕਿਲੋ ਵਾਲੀਆਂ ਵਿਖਾ ਦਿਓ ਇਹਨੂੰ ਪਹੁੰਚੀਆਂ ਵਾ, ਪਰ ਉਹਨਾਂ ਦੀ ਵੀਡੀਓ ਅੱਜ ਤੋਂ ਚੌਥੇ ਦਿਨ ਨੂੰ ਪਾਵਾਂਗੇ, ਕਿਉਂਕਿ ਮਈਆਂ ਆਣ ਕੇ ਥੋੜੀਆਂ ਬਹੁਤੀਆਂ ਉਜਰੀਆਂ ਪੁਜਰੀਆਂ ਬਾਅਦ ਚ ਪਾਵਾਂਗੇ। ਹਾਂਜੀ, ਸਾਰੇ ਵੇਖਣ ਵਾਲੇ ਵੀਰ ਭਰਾ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।